ਧੰਨ waheguru ਸਾਹਿਬ ਜੀ। ਸਤਨਾਮ। ਧੰਨ waheguru ਸਾਹਿਬ ਜੀ। ਦਿਨ ਤੇ ਪਹਿਰ, ਪਹਿਰ ਤੇ ਘਰੀਆਂ, ਆਪ ਕਟੈ ਤਨ ਛੀਦੈ। ਕਾਲ ਅਹੇਰੀ ਫਿਰੈ ਬਦਕ ਜਿਉ। ਕਹੋ ਕਵਣ ਵਿਦ ਕੀਜੈ। ਸੋ ਦਿਨ ਆਵਣ ਲਾਗਾ। ਮਾਤ ਪਿਤਾ ਭਾਈ ਸੁਤ ਬਨਤਾ। ਕਹੋ ਕੋ ਹੈ ਕਾ ਕਾ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁ ਫਖੜੇ। ਸਭ ਮੁਕਦੀ ਚੱਲੀ ਰੈਣ। ਕਬੀਰ ਮਾਟੀ ਕੇ ਹਮ ਪੂਤਰੇ, ਮਾਨਸ ਰਾਖਿਓ ਨਾਉ। ਚਾਰ ਦਿਵਸ ਕੇ ਪਾਹੁਣੇ, ਵੱਡ ਵੱਡ ਰੂਧਹਿ ਠਾਉ। ਚਾਰ ਦਿਵਸ ਕੇ ਪਾਹੁਣੇ, ਵੱਡ ਵੱਡ ਰੂਧਹਿ ਠਾਉ।
ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ ਦੇ ਮਹਾਵਾਕਾਂ ਅਨੁਸਾਰ ਮਾਤਾ ਪ੍ਰੀਤਮ ਕੌਰ ਜੀਆਂ ਦੇ ਨਿਮਿਤ ਆਪਾਂ ਸਾਰੇ ਜਣੇ ਸੰਗਤੀ ਰੂਪ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਇਕੱਤਰ ਹੋ ਰਹੇ ਹਾਂ। gurbani ਦਾ ਫਰਮਾਨ ਆ, ਅੰਤੇ ਸਤਿਗੁਰ ਬੋਲਿਆ ਮੈਂ ਪਿੱਛੈ ਕੀਰਤਨ ਕਰੋ ਨਿਰਬਾਣ ਜੀਓ। ਕੇਸੋ ਗੋਪਾਲ ਪੰਡਿਤ ਸਦੋ ਹਰ ਹਰ katha ਪੜੈ ਪੁਰਾਨ ਜੀਓ। ਸਤਿਗੁਰਾਂ ਦੇ ਇਹਨਾਂ ਪਾਵਨ ਪਵਿੱਤਰ ਬਚਨਾਂ ਦੇ ਅਨੁਸਾਰ ਆਪ ਗੁਰਸੰਗਤ ਨੇ ਪਿਛਲੇ ਕਾਫੀ ਸਮੇਂ ਤੋਂ ਗੁਰੂ ਕੇ ਕੀਰਤਨੀਆਂ ਦੀ ਰਸਨਾ ਤੋਂ ਸਤਿਗੁਰਾਂ ਦੀ ਇਲਾਹੀ ਬਾਣੀ ਨੂੰ ਕੀਰਤਨ ਰੂਪ ਦੇ ਵਿੱਚ ਸਰਵਣ ਕੀਤਾ। ਆਓ ਰਲ ਮਿਲ ਕੇ gurbani ਦੇ ਵਿੱਚੋਂ ਕੁਝ ਬੇਨਤੀਆਂ ਕਰ ਸਕੀਏ। ਉਸ ਤੋਂ ਪਹਿਲਾਂ ਆਪ ਜਿਤਨੇ ਕੁ ਸਰੀਰ ਗੁਰੂ ਚਰਨਾਂ ਵਿੱਚ ਹਾਜ਼ਰ ਹੋ ਗਏ ਹੋ, ਪਿਆਰ ਅਦਬ ਸਹਿਤ ਸਤਿਗੁਰਾਂ ਦੀ ਬਖਸ਼ੀ ਹੋਈ ਪਾਵਨ ਪਵਿੱਤਰ ਫਤਿਹ ਦੀ ਸਾਂਝ ਕਰੀਏ, ਕੋਈ ਵੀ ਰਸਨਾ ਵਾਂਝੀ ਨਾ ਜਾਵੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਰਫੈ ਸਰਫੈ ਸਦਾ ਸਦਾ ਏਵੈ ਗਈ ਵਿਹਾਏ। ਨਾਨਕ ਕਿਸਨੋ ਆਖੀਐ ਬਿਨ ਪੁੱਛਿਆ ਹੀ ਲੈ ਜਾਏ। ਸੰਸਾਰ ਦੇ ਉੱਪਰ ਮਨੁੱਖ ਜੀਵਨ ਨੂੰ ਲੋੜਦਾ, ਪਰ ਮਾਲਕ ਜੀ ਕਹਿੰਦੇ ਸਰਫੈ ਸਰਫੈ ਸਦਾ ਸਦਾ ਇਹ ਵਹਿ ਗਈ ਵਿਹਾਏ। ਜਿੰਨੀ ਮਰਜ਼ੀ ਕੰਜੂਸੀ ਕਰੀਏ ਗੁਰਮੁਖੋ, ਸਵਾਸਾਂ ਦੇ ਉੱਪਰ ਸਾਡਾ ਬੰਦਿਸ਼ ਨਹੀਂ ਹੈ, ਸਾਡੀ ਰੋਕ ਨਹੀਂ ਹੈ। ਸਵਾਸ ਜਿਤਨੇ ਕੋ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਨੇ ਸਾਨੂੰ ਬਖਸ਼ੇ ਆ, ਉਹਨਾਂ ਸਵਾਸਾਂ ਨੂੰ ਨਾ ਅਸੀਂ ਤਿਲ ਜਿੰਨਾ ਵਧਾ ਸਕਦੇ ਹਾਂ, ਨਾ ਅਸੀਂ ਤਿਲ ਜਿੰਨਾ ਘਟਾ ਸਕਦੇ ਹਾਂ। ਇਹ ਸਾਡੇ ਹੱਥ ਵਿੱਚ ਨਹੀਂ ਹੈ। gurbani ਦਾ ਫਰਮਾਨ ਆ, ਕਣ ਘਾਲੇ ਸਭ ਦਿਵਸ ਸਾਸ ਨਹਿ ਵਢਣ ਘਟਣ ਤਿਲਸਾਰ। ਨਾਈ ਦਿਨ ਤੇ ਨਾਈ ਸਵਾਸ ਬਾਪੂ ਫਰਮਾਨ ਕਰਦੇ ਆ, ਤਿਲ ਜਿੰਨੇ ਨਾ ਕੋਈ ਵਧਾ ਸਕਦਾ ਨਾ ਹੀ ਘਟਾ ਸਕਦਾ। ਤੇ ਆਪਾਂ ਬਾਣੀ ਦੇ ਅੰਦਰੋਂ ਇਹ ਵੀ ਦਰਸ਼ਨ ਕਰਦੇ ਆ, ਮਰਨ ਲਖਾਏ ਮੰਡਲ ਮਹਿ ਆਏ ਜੀਵਨ ਸਾਜੈ ਨਾਈ। ਪਹਿਲਾਂ ਬਾਪੂ ਨੇ ਜਨਮ ਨਹੀਂ ਲਿਖਿਆ ਵੀ ਪਹਿਲਾਂ ਤੇਰਾ ਜਨਮ ਹੋਇਆ। ਬਾਪੂ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਮਰਨ ਲਖਾਏ, ਪਹਿਲਾਂ ਵਾਪਸੀ ਦਾ ਸਮਾਂ, ਉਦੋਂ ਅੱਗੇ ਆ ਜੀ ਮੰਡਲ ਮਹਿ ਆਏ, ਫਿਰ ਸੰਸਾਰ ਵਿੱਚ ਆਉਣਾ ਹੁੰਦਾ। ਗੁਰਮੁਖੋ, ਬਹੁਤ ਘੱਟ ਐਸੇ ਜਗਿਆਸੂ ਹੁੰਦੇ ਆ ਜਿੱਦਾਂ ਇਸ ਮਾਤਾ ਦਾ ਸੰਸਾਰ ਤੋਂ ਜਾਣਾ ਹੋਇਆ ਨਾ। ਆਪ ਜੀਆਂ ਨੂੰ ਪਤਾ ਤਕਰੀਬਨ 11-12 ਸਾਲ ਹੋ ਚੱਲੇ ਆਪ ਜੀਆਂ ਦੇ ਸੇਵਾ ਚਰਨਾਂ 'ਚ ਸੇਵਾ ਕਰਦੇ ਆ, ਨਾ ਆਪਾਂ ਕਿਸੇ ਦੀ ਚਾਪਲੂਸੀ ਕੀਤੀ ਆ ਤੇ ਨਾ ਹੀ ਮਾਲਕ ਇਹ ਕਿਸੇ ਦੀ ਕਰਾਵੇ। ਪਰਿਵਾਰ ਦੇ ਦੱਸਣ ਅਨੁਸਾਰ ਆ ਜਿਹੜੀ ਦੀਵਾਲੀ ਲੰਘ ਕੇ ਗਈ ਆ ਨਾ, ਮੇਰੇ ਵੀਰ ਹਰਜੋਤ ਨੇ ਦੱਸਿਆ ਕਿ ਮਾਂ ਉਸ ਨੂੰ ਆਪਣੇ ਪੋਤਰਿਆਂ ਨੂੰ ਇਕੱਠੇ ਕਰਕੇ ਤੇ ਸਭ ਨੂੰ ਹਜ਼ਾਰ ਹਜ਼ਾਰ ਦੇ ਰਹੀ ਹੈ, ਲੈ ਪੁੱਤਰੋ ਆ 1000 ਰੁਪਈਆ ਲਓ। ਇਹ ਮੇਰੀ ਹੋ ਸਕਦਾ ਆਖਰੀ ਦੀਵਾਲੀ ਹੋਵੇ। ਗੁਰਮੁਖੋ, ਫਿਰ ਵੀਰ ਨੇ ਵੀ ਦੱਸਿਆ ਵੀ ਰਾਤ ਨੂੰ ਮੈਂ ਦਾਦੀ ਮਾਂ ਕੋਲ ਪੈਣਾ, ਅੱਖ ਖੁੱਲਦੀ ਹੈ ਤੇ ਮਾਂ ਆਪਣੇ ਬਿਸਤਰ ਤੇ ਬੈਠੀ, ਦਾਦੀ ਸੁੱਤੇ ਨਹੀਂ? ਨਹੀਂ ਪੁੱਤ, ਮੈਂ ਰੱਬ ਰੱਬ ਕਰਦੀ ਆ। ਗੁਰਮੁਖੋ, ਅਸੀਂ ਅੱਜ ਛੱਡ ਚੱਲੇ ਆ ਇਹ ਰੱਬ ਰੱਬ ਕਰਨਾ ਨਾ। ਤੁਸੀਂ ਰਾਮ ਕਹੋ, ਤੁਸੀਂ ਰਹੀਮ ਕਹੋ, ਤੁਸੀਂ ਅੱਲਾ ਕਹੋ, ਤੁਸੀਂ ਵਾਹਿਗੁਰੂ ਕਹੋ, ਇਹਦੇ ਨਾਲ ਤੇ ਕੋਈ ਰੌਲਾ ਹੀ ਨਹੀਂ ਹੈ। ਰੱਬ ਜੀ ਦਾ ਨਾਮ ਲੈਣਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਸਈਆਂ, ਕੋਈ ਅਲਾਏ। ਕਿਸੇ ਨੂੰ ਰਾਧੇ ਰਾਧੇ ਆਖ ਕੇ ਅੰਦਰ ਸ਼ਾਂਤੀ ਮਿਲਦੀ ਆ। ਕੋਈ ਹਰੇ ਰਾਮ ਆਖਦਾ, ਉਹਨੂੰ ਇੱਥੇ ਸ਼ਾਂਤੀ ਮਿਲਦੀ ਆ। ਕੋਈ ਕ੍ਰਿਸ਼ਨ ਆਖਦਾ, ਉਹਨੂੰ ਉੱਥੇ ਸ਼ਾਂਤੀ ਮਿਲਦੀ ਆ। ਪੁਰਾਤਨ ਬਜ਼ੁਰਗਾਂ ਦੇ ਵਿੱਚ ਇੱਕ ਖਾਸੀਅਤ ਆ ਗੁਰਮੁਖੋ, ਪੁਰਾਣੇ ਜਿਹੜੇ ਬਜ਼ੁਰਗ ਆ ਨਾ, ਆਪਣੇ ਕੋਲੋਂ ਤੁਰੇ ਜਾਂਦੇ ਆ। ਉੱਠਣਾ ਤਾਂ ਵੀ ਵਾਹਿਗੁਰੂ, ਬੈਠਣਾ ਤਾਂ ਵੀ ਵਾਹਿਗੁਰੂ, ਪ੍ਰਸ਼ਾਦੇ ਦੀ ਬੁਰਕੀ ਤੋੜਿਆਂ ਤੇ ਤਾਂ ਵੀ ਰੱਬ ਦਾ ਨਾਮ। ਅੱਜ ਆਪੇ ਭੁੱਲਦੇ ਜਾਂਦੇ ਆ ਸਾਰਾ ਕੁਝ। ਸੋ ਜਿਨ੍ਹਾਂ ਨੇ ਉਸ ਦੇ ਨਾਮ ਨੂੰ ਸਿਮਰਿਆ, ਤਿਲ ਮਾਤਰ ਵੀ ਗੁਰਮੁਖੋ ਕਿਤੇ ਕਿਣਕਾ ਮਾਤਰ ਆਪਣੇ ਹਿਰਦੇ 'ਚ ਜਿਨ੍ਹਾਂ ਨੇ ਵਸਾ ਲਿਆ ਨਾ, ਤਕਰੀਬਨ ਤਕਰੀਬਨ ਗੁਰਮੁਖੋ ਉਹਨਾਂ ਜਗਿਆਸੂਆਂ ਨੂੰ ਜਾਣ ਦਾ ਸਮਾਂ ਪਤਾ ਲੱਗ ਜਾਂਦਾ। ਹੁੰਦਾ ਹੀ ਬਹੁਤ ਘੱਟ ਆ, ਹੈਨ ਵਿਰਲੇ, ਨਾ ਹੀ ਕਣੇ ਸਾਰੇ ਨਹੀਂ ਏਦਾਂ ਹੁੰਦੇ। ਤੇ ਜਿਨ੍ਹਾਂ ਦੇ ਕੋਲ ਗੁਰਮੁਖੋ ਨਾਮ ਦਾ ਧਨ ਹੁੰਦਾ ਨਾ, ਤੇ ਬਾਪੂ ਉਹਨਾਂ ਨੂੰ ਸ਼ਾਹ ਲਿਖਦਾ, ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਪੱਲੇ ਤੂੰ ਵਸੈ ਤੇ ਨਰ ਗੁਣੀ ਗਹੀਰ। ਅਸਲ ਵਿੱਚ ਉਹ ਗੁਰਮੁਖੋ ਗੁਣਾਂ ਦੇ ਖਜ਼ਾਨੇ ਹੁੰਦੇ ਆ ਜਿਨ੍ਹਾਂ ਦੀ ਰਸਨਾ ਤੇ ਪ੍ਰਮਾਤਮਾ ਦਾ ਨਾਮ ਹੋਵੇ। ਇਸ ਕਰਕੇ ਧੰਨਤਾ ਦੇ ਯੋਗ ਆਏ ਮਾਂ, ਜਿਨ੍ਹਾਂ ਨੇ ਗੁਰਮੁਖੋ ਰੱਬ ਜੀ ਦਾ ਨਾਮ ਲੈਂਦਿਆਂ ਇਸ ਸੰਸਾਰ ਤੋਂ ਜਾਣਾ ਕੀਤਾ। ਜਾਣਾ ਆਪਾਂ ਵੀ ਸਾਰਿਆਂ ਨੇ ਆ, ਹਾਏ ਵੂ ਕਰਦਾ ਤੇ ਸੰਸਾਰ ਤੁਰਿਆ ਹੀ ਜਾਂਦਾ। ਬਾਪੂ ਕਬੀਰ ਸਾਹਿਬ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਕਬੀਰ ਸੁਪਨੈ ਹੂੰ ਵਰੜਾਏ ਕੈ, ਜਹ ਮੁਖ ਨਿਕਸੈ RAM, ਦੇਹੀ ਕਿਸ ਕੀ ਬਪਰੀ ਪਵਿੱਤਰ ਹੋਏ ਗੋ ਗ੍ਰਾਮ। ਕਹਿੰਦੇ ਭਾਈ ਕਾਸ਼ ਕਿਤੇ ਕੋਈ ਸੁਪਨੇ ਦੇ ਵਿੱਚ ਹੀ ਮੁਖ ਤੋਂ ਰਾਮ ਵਰੜਾ ਦੇਵੇ, ਰਾਮ ਨਿਕਲਿਆ ਵੀ ਕਿਤੇ ਸੁੱਤਿਆਂ ਪਿਆ ਮੁਖ ਤੋਂ। ਕਹਿੰਦੇ ਦੇਹੀ ਕਿਸ ਕੀ ਬਪਰੀ ਆ, ਦੇਹੀ ਦੀ ਕੀ ਗੱਲ ਕਰਦੇ ਹੋ, ਪਵਿੱਤਰ ਹੋਏ ਗੋ ਗ੍ਰਾਮ, ਉਹ ਤੇ ਗੁਰਮੁਖ ਨਗਰੀ ਭਾਗਾਂ ਵਾਲਾ ਹੋ ਜਾਂਦਾ। ਇਸ ਕਰਕੇ ਆਪਣੇ ਕੋਲੇ ਅੱਜ ਸਮਾਂ ਤੇ ਸਵਾਸ ਆਪਣੇ ਚੱਲ ਰਹੇ ਆ। ਚੱਲਦੇ ਹੋਏ ਸਮੇਂ ਤੇ ਸਵਾਸਾਂ ਦੇ ਅੰਦਰ ਗੁਰੂ ਕੇ ਬਚਨਾਂ ਨੂੰ ਲੈ ਆਈਏ, ਤਾਂ ਜੋ ਆਪਾਂ ਵੀ ਕੁਛ ਨਾ ਕੁਛ ਲਾਹਾ ਖੱਟ ਕੇ ਜਾਈਏ ਸੰਸਾਰ ਤੋਂ।
ਰਹਿਣਾ ਇੱਥੇ ਕਿਸੇ ਨੇ ਨਹੀਂ ਹੈ, ਨਾ ਹੀ ਕੋਈ ਰਿਹਾ। ਨੌਵੇਂ ਗੁਰਦੇਵ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਿਵਾਰ। ਕਿੰਨਾ ਕੁ ਪਰਿਵਾਰ ਸੀ ਜੀ ਰਾਵਣ ਦਾ? ਪੜਿਓ ਬਾਪੂ ਦੀ ਬਾਣੀ ਚੋਂ ਹੀ, ਬਾਹਰੋਂ ਕਿਤੋਂ ਨਹੀਂ। 1 ਲੱਖ ਪੂਤ 1.25 ਲੱਖ ਨਾਤੀ, ਤਹ ਰਾਵਣ ਘਰ ਦੀਆ ਨਾ ਬਾਤੀ। ਏਡਾ ਵੱਡਾ ਪਰਿਵਾਰ ਹੋਣ ਦੇ ਬਾਵਜੂਦ ਘਰ ਕੋਈ ਦੀਵਾ ਬੱਤੀ ਕਰਨ ਵਾਲਾ ਨਹੀਂ ਰਿਹਾ। ਇਸ ਕਰਕੇ ਆਪਣੀ ਤੇ ਗੁਰਮੁਖੋ ਮਨਿਆਦ ਹੀ ਕੀ ਆ, ਆਪਾਂ ਕਾਹਦਾ ਮਾਣ ਕਰਨਾ। ਪਰ ਹੈਰਾਨੀ ਹੈ ਇਸ ਗੱਲ ਦੀ, ਮਨੁੱਖ ਇਸ ਗੱਲ ਨੂੰ ਜਾਣਦਾ ਹੋਇਆ ਫਿਰ ਵੀ ਮੈਂ ਮੇਰੀ ਦੀ ਪੰਡ ਚੱਕੀ ਫਿਰਦਾ। ਗੁਰਮੁਖੋ, ਇਤਿਹਾਸ ਦਾ ਪ੍ਰਮਾਣ ਆ, ਜਿਹੜੇ ਆ ਦਿਹਾੜੇ ਚੱਲ ਰਹੇ ਆ, ਸ਼ਹੀਦੀ ਪੰਦਰਵਾੜਾ ਆਰੰਭ ਹੋ ਗਿਆ, ਇੱਕ ਪੋਹ ਤੋਂ ਆਰੰਭ ਹੋ ਜਾਂਦਾ, 15 ਦਿਨ ਚੱਲਦਾ। ਗੁਰਮੁਖੋ, ਇਤਿਹਾਸ ਦੇ ਅੰਦਰ ਨਾ ਮਾਛੀਵਾੜਾ ਸਾਹਿਬ ਦੀ ਧਰਤੀ, ਇੱਥੇ ਆਪਾਂ ਕੇਵਲ ਔਰ ਕੇਵਲ ਗੁਲਾਬੇ ਤੇ ਪੰਜਾਬੇ ਦੀ ਗਾਥਾ ਸਰਵਣ ਕਰਦੇ ਹਾਂ, ਪਰ ਤੁਸੀਂ ਇਤਿਹਾਸ ਨੂੰ ਬਰੀਕੀ ਦੇ ਵਿੱਚ ਖੋਜਿਓ। ਬਾਪੂ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਮਾਛੀਵਾੜੀ ਦੇ ਧਰਤੀ ਤੇ ਕਿਉਂ ਆਉਂਦੇ ਆ? ਜਦੋਂ ਆਪਾਂ ਇਹ ਖੋਜਾਂਗੇ ਨਾ, ਤੇ ਇਤਿਹਾਸ ਦੇ ਵਿੱਚੋਂ ਫਿਰ ਇੱਕ ਗਾਥਾ ਮਿਲਦੀ ਆ ਮਾਤਾ ਭਾਗਪਰੀ ਦੀ। ਬਜ਼ੁਰਗ ਆਮਾ, ਸਰੀਰ ਹੱਡੀਆਂ ਦੀ ਮੁੱਠ ਹੋ ਚੁੱਕਿਆ। ਜਿਸ ਸਮੇਂ ਮਹਾਰਾਜ ਗੁਲਾਬੇ ਤੇ ਪੰਜਾਬੇ ਦੇ ਘਰ ਸੰਗਤ ਨੂੰ ਤਾਰਦੇ ਆ, ਜਿਵੇਂ ਜਿਵੇਂ ਸੰਗਤਾਂ ਨੂੰ ਪਤਾ ਲੱਗਦਾ ਵੀ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਗੁਲਾਬੇ ਪੰਜਾਬੇ ਦੇ ਘਰ ਠਹਿਰੇ ਹੋਏ ਆ, ਤੇ ਸੰਗਤਾਂ ਦਰਸ਼ਨ ਵਾਸਤੇ ਆਉਣੀਆਂ ਸ਼ੁਰੂ ਹੋ ਗਈਆਂ। ਸੰਗਤਾਂ ਜਿਵੇਂ ਜਿਵੇਂ ਹੁਣ ਗੁਰਮੁਖੋ ਇਕੱਠ ਵੱਧਦਾ ਤੇ ਗੁਲਾਬੇ ਪੰਜਾਬੇ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਜੇ ਹੁਣ ਇਹ ਸਰਕਾਰ ਨੂੰ ਪਤਾ ਲੱਗ ਗਿਆ ਕਿ ਇਹਨੇ ਸੂਹ ਦੇਤੀ, ਬੱਚਾ ਬੱਚੀ ਕਹਾਣੀ ਪੀੜ ਦੇਣਗੇ। ਤੇ ਗੁਰਮੁਖੋ ਹੈਨ ਤੇ ਗੁਰੂ ਘਰ ਦੇ ਸੇਵਾਦਾਰ ਮਸੰਦ, ਮਸੰਦ ਸ਼ਬਦ ਮਾੜਾ ਨਹੀਂ ਸੀ।
ਮਸੰਦ ਬਹੁਤ ਉੱਚਾ ਸੁੱਚਾ ਸ਼ਬਦ ਸੀ, ਪਰ ਸਮੇਂ ਦੇ ਨਾਲ ਨਾਲ ਗੁਰਮੁਖੋ ਜਿਵੇਂ ਕੋਈ ਮਰਿਆਦਾ ਚੱਲਦੀ ਉਹਦੇ ਵਿੱਚ ਗਿਰਾਵਟ ਆਉਣੀ ਸ਼ੁਰੂ ਹੋ ਜਾਂਦੀ ਹੈ। ਸਮੇਂ ਦੇ ਨਾਲ ਇਸ ਮਸੰਦ ਪ੍ਰਥਾ ਦੇ ਵਿੱਚ ਵੀ ਗਿਰਾਵਟ ਆਈ ਤੇ ਬਾਪੂ ਨੇ ਤੇਲ ਦੇ ਕੜਾਹੇ ਗਰਮ ਕਰ ਕਰਕੇ ਉਹਨਾਂ ਵਿੱਚ ਤਲ ਵੀ ਦਿੱਤੇ ਫਿਰ ਇਹੋ ਜਿਹੇ। ਸਰੋ ਵਿਚਾਰ ਆਪਣੇ ਕੋਲ ਇੰਨਾ ਸਮਾਂ ਨਹੀਂ ਹੈ। ਹੈ ਤੇ ਗੁਰੂ ਕੇ ਮਸੰਦ ਸੀ, ਬਹੁਤ ਉੱਚੀ ਸੁੱਚੀ ਪਦਵੀ ਸੀ, ਪਰ ਹੁਣ ਸੰਗਤ ਦਾ ਆਵਾਜਾਈ ਨੂੰ ਤੱਕ ਕੇ ਨਾ ਸੰਗਤ ਦਾ ਵਾਧਾ ਇਕੱਠ ਦੇਖ ਕੇ ਮਨ ਡਰ ਗਿਆ ਜੀ। ਮਨ ਡਰਿਆ, ਥੋੜੀ ਜੀ ਮਾਇਆ ਤੇ ਸਰਪਾਉ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਹਾਜ਼ਰ ਹੋਏ। ਆ ਲਓ ਮਹਾਰਾਜ ਥੋੜੀ ਜੀ ਮਾਇਆ ਤੇ ਆ ਲਓ ਸਰੋਪਾ, ਤੇ ਤੁਸੀਂ ਨਾ ਹੁਣ ਅੱਗੇ ਵਧੋ ਗੁਲਾਬਿਆ ਪੰਜਾਬਿਆ, ਬਈ ਅਸੀਂ ਤੇ ਤੁਹਾਨੂੰ ਵੱਡਾ ਮਹਾਰਾਜ ਵੱਡੇ ਹੋ ਕੇ ਕੀ ਕਰਨਾ, ਜੇ ਸਰਕਾਰ ਨੂੰ ਪਤਾ ਲੱਗ ਗਿਆ ਨਾ, ਕਿਸੇ ਨੇ ਸੂਹ ਦੇਤੀ ਤੇ ਮਹਾਰਾਜ ਬੱਚਾ ਬੱਚੀ ਖਤਰੇ 'ਚ ਆਜੂ। ਤੇ ਰਹਿਮਤਾਂ ਦੇ ਦਾਤੇ ਮੁਸਕਰਾ ਕੇ, ਸ਼ਿਕਵਾ ਕੋਈ ਨਹੀਂ ਗੁਰਮੁਖੋ, ਉਲਾਮਾ ਕੋਈ ਨਹੀਂ ਦਿੱਤਾ ਗੁਲਾਬਿਆ ਪਿਆ ਤੁਸੀਂ ਨਾ ਨਾ। ਫਿਰ ਉੱਥੇ ਸਤਿਗੁਰੂ ਜੀ ਬਚਨ ਕਰਦੇ ਆ, ਗੁਲਾਬਿਆ ਪੰਜਾਬਿਆ, ਇੱਥੇ ਤੇ ਮੈਂ ਪਿਆਰ ਦਾ ਬੱਧਾ ਹੋਇਆ ਆ ਗਿਆ, ਮੈਨੂੰ ਨਾ ਪਿਆਰ ਦੀ ਤੰਦ ਖਿੱਚ ਲਿਆਈ, ਨਹੀਂ ਗੁਲਾਬਿਆ ਤੇ ਪੰਜਾਬਿਆ ਮੈਂ ਜਾ ਤੇ ਕਿਸੇ ਹੋਰ ਪਾਸੇ ਵੀ ਸਕਦਾ ਸੀ। ਤੇ ਹੱਥ ਜੋੜ ਕੇ ਖਲੋ ਕੇ ਮਹਾਰਾਜ ਕਿਹਦੇ ਪਿਆਰ ਦੀ ਤੰਦ ਖਿੱਚ ਲਿਆਈ? ਤੇ ਬਾਪੂ ਫਿਰ ਆਪਣੀ ਰਸਨਾ ਤੋਂ ਕਹਿੰਦੇ ਆਉਂ ਕਰੋ, ਆ ਤੁਹਾਡੇ ਨੇੜੇ ਮਾਤਾ ਗੁਰਦਈ ਰਹਿੰਦੀ ਆ ਤੇ ਉਹਨੂੰ ਸੱਦੋ ਤੇ ਨਾਲੇ ਉਹਨੂੰ ਸੁਨੇਹਾ ਦੇ ਦਿਓ ਵੀ ਜਿਹੜਾ ਵਸਤਰ ਉਹਨੇ ਸਾਡੇ ਵਾਸਤੇ ਸਾਂਭ ਕੇ ਰੱਖਿਆ ਨਾ ਮਾਂ, ਉਹ ਵਸਤਰ ਲੈ ਆਵੇ। ਮਹਾਰਾਜ ਵਸਤਰ ਕਹਿੰਦੇ ਹਾਂ, ਜਦੋਂ ਅਸੀਂ ਬਚਪਨ ਦੇ ਵਿੱਚ ਪ੍ਰਯਾਗਰਾਜ ਇਲਾਹਾਬਾਦ ਤੀਰਥ ਤੇ ਗਏ ਸੀ ਨਾ, ਮਾਂ ਉਸ ਸਮੇਂ ਭਰ ਜਵਾਨੀ ਵਿੱਚ ਸੀ ਤੇ ਮਾਂ ਨੇ ਉੱਥੇ ਸਾਨੂੰ ਇਹ ਵਸਤਰ ਭੇਟ ਕਰਨਾ ਚਾਹਿਆ ਤੇ ਅਸੀਂ ਮਾਂ ਨਾਲ ਉੱਥੇ ਬਚਨ ਕੀਤਾ ਸੀ, ਮਾਂ ਸਮਾਂ ਆਊਗਾ ਅਸੀਂ ਨਾ ਤੇਰੇ ਤੋਂ ਖੁਦ ਇਹ ਵਸਤਰ ਲੈਣ ਵਾਸਤੇ ਆਵਾਂਗੇ। ਸਾਡਾ ਉਦੋਂ ਦਾ ਬਚਨ ਆ ਮਾਂ ਨਾਲ, ਤੇ ਜਾਓ ਲੈ ਕੇ ਆਓ ਮਾਤਾ ਨੂੰ ਸੱਦ ਕੇ। ਇਧਰ ਗੁਰਮੁਖੋ ਮਾਂ ਚਮਕੌਰ ਦੀ ਗੜ੍ਹੀ ਦੀਆਂ ਖਬਰਾਂ ਸੁਣ ਸੁਣ ਕੇ ਨੇਤਰਾਂ ਚੋਂ ਨੀਰ ਵਗਦਾ, ਮਹਾਰਾਜ ਮੈਂ ਤੇ ਸੁਣਿਆ ਤੁਸੀਂ ਸ਼ਹੀਦੀ ਪ੍ਰਾਪਤ ਕਰ ਗਏ ਮਹਾਰਾਜ, ਹੁਣ ਫਿਰ ਤੁਹਾਡੇ ਬਚਨ ਦਾ ਕੀ ਹੋਊ? ਮਹਾਰਾਜ ਕੀ ਤੁਹਾਡਾ ਬਚਨ ਜਿਹੜਾ ਇਹ ਆਲਾ ਲੰਘ ਜੂ? ਤੇ ਫਿਰ ਆਪ ਹੀ ਕਹਿੰਦੀ, ਨਹੀਂ ਮਹਾਰਾਜ, ਤੁਸੀਂ ਬਾਣੀ ਅੰਦਰ ਦਰਜ ਕੀਤਾ, ਭਾਵੇਂ ਸੂਰਜ ਭਾਵੇਂ ਚੰਦਰਮਾ ਚੜ੍ਹਨੋਂ ਹਟ ਜਾਣ, ਗੁਰਮੁਖਾਂ ਦਾ, ਸਾਧੂ ਸਤਪੁਰਸ਼ਾਂ ਦਾ, ਸਾਧੂਆਂ ਦਾ ਬਚਨ ਆਲਾ ਨਹੀਂ ਜਾਂਦਾ, ਕਿਉਂਕਿ ਪ੍ਰਭ ਜੀ ਵਸੈ ਸਾਧ ਕੀ ਰਸਨਾ। ਨਹੀਂ ਮਹਾਰਾਜ, ਇਹ ਤੇ ਨਹੀਂ ਹੋ ਸਕਦਾ। ਇੰਨੇ ਨੂੰ ਗੁਲਾਬੇ ਤੇ ਪੰਜਾਬੇ ਦਾ ਨੌਕਰ ਜਾ ਕੇ ਆਵਾਜ਼ ਮਾਰਦਾ, ਮਾਤਾ ਦੇ ਪੁੱਤਰ ਦਾ ਨਾਮ ਆ ਨਿਹਾਲਾ। ਓਏ ਨਿਹਾਲਿਆ। ਤੇ ਮਾਂ ਨੇ ਆਵਾਜ਼ ਦਿੱਤੀ, ਭਾਈ ਕੌਣ? ਮਾਂ ਮੈਂ ਆ ਗੁਲਾਬੇ ਪੰਜਾਬੇ ਦਾ ਨੌਕਰ, ਤੇ ਆਨੰਦਪੁਰ ਵਾਲੇ ਗੁਰੂ ਨੇ ਤੁਹਾਡੀ ਖਾਤਰ ਸੁਨੇਹਾ ਭੇਜਿਆ ਕਿ ਉਹ ਵਸਤਰ ਨਾਲ ਲੈ ਕੇ ਆਇਓ। ਤੇ ਗੁਰਮੁਖੋ, ਮਾਂ ਨੂੰ ਹੁਣ ਅੱਖਾਂ ਤੋਂ ਘੱਟ ਦਿਸਦਾ, ਕਿਉਂ ਰੋ ਰੋ ਕੇ ਮੰਦੜਾ ਹਾਲ ਹੋਇਆ, ਸਰੀਰ ਬਜ਼ੁਰਗ ਹੋਇਆ। ਆਪਣੇ ਪੁੱਤਰ ਨੂੰ ਆਵਾਜ਼ ਮਾਰਦੀ ਏ, ਬੇ ਪੁੱਤ ਨਿਹਾਲਿਆ, ਚੱਲ ਸ਼ਹੀਦ ਦੇਣੇ। ਮਹਾਰਾਜ ਦਾ ਹੁਕਮ ਆਇਆ, ਮਹਾਰਾਜ ਨੇ ਚੇਤੇ ਕੀਤਾ, ਚੱਲ ਚਲੀਏ। ਵਸਤਰ ਆਪਣੇ ਸੀਸ ਤੇ ਰੱਖਿਆ, ਇੱਕ ਹੱਥ ਆਪਣੇ ਪੁੱਤ ਦੇ ਮੋਢਿਆਂ ਤੇ ਰੱਖਿਆ ਤੇ ਬਜ਼ੁਰਗ ਮਾਂ ਪਿੱਛੇ ਪਿੱਛੇ ਤੁਰੀ ਆਉਂਦੀ ਆ। ਗੁਰਮੁਖੋ, ਮਨ ਦੇ ਵਿੱਚ ਪ੍ਰੀਤ ਚਾਹੀਦੀ ਆ, ਮਨ ਦੇ ਵਿੱਚ ਪ੍ਰੇਮ ਚਾਹੀਦਾ। ਗੁਰੂ ਮੁਰਸ਼ਦ ਤੇ ਗੁਰਮੁਖੋ ਭਾਵਨਾਵਾਂ ਪੂਰੀਆਂ ਕਰਨ ਵਾਸਤੇ ਦੇਖੋ ਕਿਹੜੇ ਪਾਸੋਂ ਕਿੱਧਰ ਨੂੰ ਦਰਸ਼ਨ ਦੇਣ ਆਏ ਆ। ਜਿਸ ਸਮੇਂ ਚਮਕੌਰ ਦੀ ਗੜ੍ਹੀ ਛੱਡਣੀ ਸੀ ਨਾ, ਉਸ ਸਮੇਂ ਤਿੰਨ singh ਨਾਲ ਸੀ ਹੋਰ, ਪਿਆਰੇ ਭਾਈ ਦਇਆ singh ਜੀ, ਪਿਆਰੇ ਭਾਈ ਧਰਮ singh ਜੀ, ਭਾਈ ਸਾਹਿਬ ਭਾਈ ਮਾਨ singh ਜੀ। ਤੇ ਬਾਪੂ ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਹੋਰ ਨੂੰ ਵੀ ਦਿਸ਼ਾ ਦੇ ਸਕਦੇ ਸੀ ਚਮਕੌਰ ਦੀ ਗੜ੍ਹੀ ਵਾਲੀ, ਵੀ ਤੁਸੀਂ ਇਸ ਪਾਸਿਓਂ ਲੰਘ ਜਾਓ, ਵੀ ਮਾਛੀਵਾੜੇ ਨੂੰ ਤੁਸੀਂ ਜਾ ਵੜਿਓ। ਨਹੀਂ, ਮਾਂ ਦੀ ਭਾਵਨਾ ਪੂਰੀ ਕਰਨ ਖਾਤਰ ਬਾਪੂ ਮਾਛੀਵਾੜੇ ਦੀ ਧਰਤੀ ਤੇ ਚਰਨ ਟਿਕਾਏ ਆ। ਸੋ ਇਸੇ ਤਰ੍ਹਾਂ ਗੁਰਮੁਖੋ, ਜੇ ਆਪਾਂ ਵੀ ਗੁਰੂ ਮੁਰਸ਼ਿਦ ਨੂੰ ਪਿਆਰ ਕਰਾਂਗੇ, ਇੱਥੇ ਗੁਰਮੁਖੋ ਕਿਸੇ ਸਰੀਰ ਦਾ ਕੋਈ ਰੌਲਾ ਨਹੀਂ ਹੈ। ਸਰੀਰ ਕਰਕੇ ਤੁਸੀਂ ਮਰਦ ਹੋ, ਇਸ ਇਹਦੇ ਨਾਲ ਥੋੜਾ ਰੌਲਾ ਕੋਈ। ਇੱਥੇ ਕੋਈ ਜਾਤ ਮਜਹਬ ਦਾ ਰੌਲਾ ਨਹੀਂ ਹੈ ਵੀ ਤੁਸੀਂ ਫਲਾਨੀ ਜਾਤ ਚ ਹੋਵੋਗੇ ਤਾਂ ਹੀ ਰੱਬ ਨੂੰ ਪਾ ਸਕਦੇ ਨਾ। ਇੱਥੇ ਤੇ ਬਾਪੂ ਨੇ ਸਪਸ਼ਟ ਬਚਨ ਕੀਤੇ ਹੋਏ ਆ, ਸਾਚ ਕਹੋ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਘਰ ਦਾ ਵੇਦ ਵਿਆਸ ਦਰਜ ਕਰਦਾ, ਗੋਬਿੰਦ ਭਾਉ ਭਗਤ ਦਾ ਭੁੱਖਾ, ਪ੍ਰਮਾਤਮਾ ਕੇਵਲ ਤੁਹਾਡੀ ਪ੍ਰੇਮਾ ਭਗਤੀ ਦਾ ਭੁੱਖਾ, ਉਹਨੂੰ ਹੋਰ ਤੁਹਾਡੇ ਤੋਂ ਕੁਝ ਨਹੀਂ ਚਾਹੀਦਾ। ਇਸ ਕਰਕੇ ਭਾਈ ਜਾਣਾ ਆਪਾਂ ਸਭ ਨੇ ਆ।
ਤੇ ਜਾਣ ਤੋਂ ਪਹਿਲਾਂ ਆਪਣੇ ਗੁਰੂ ਮੁਰਸ਼ਿਦ ਨੂੰ ਇੰਨਾ ਕੁ ਪਿਆਰ ਕਰੀਏ ਕਿ ਉਹ ਜਿਉਂਦੇ ਜੀ ਗੁਰਮੁਖੋ ਸਾਡੇ ਹਿਰਦੇ ਰੂਪ ਘਰ ਵਿੱਚ ਆਪਣਾ ਥਾਂ ਦੇ ਬਣ ਜਾਵੇ। ਤੇ ਜਦੋਂ ਉਹ ਆਪਣੇ ਹਿਰਦੇ ਵਿੱਚ ਬੈਠ ਗਿਆ, ਫਿਰ ਬਾਪੂ ਫਰਮਾਨ ਕਰਦੇ ਆ, ਸਭ ਮੈਂ ਜੋਤ ਜੋਤ ਹੈ ਸੋਏ ਤਿਸ ਦਾ ਚਾਨਣ ਸਭ ਮੈਂ ਚਾਨਣ। ਫਿਰ ਆਪਾਂ ਸਭ ਦੇ ਵਿੱਚ ਉਹਦੇ ਦਰਸ਼ਨ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਕਰਨ, ਆਪ ਸਰਬੱਤ ਸੰਗਤ ਦੀ ਹਾਜ਼ਰੀ ਆਪਣੇ ਦਰ ਪ੍ਰਵਾਨ ਕਰਨ। ਰਲ ਮਿਲ ਕੇ ਅਰਦਾਸ ਬੇਨਤੀ ਜੋਦੜੀ ਕਰਨੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਤਰਸ ਕਰਨ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ, ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਗੁਰੂ ਕਾ ਇਤਿਹਾਸ, ਗੁਰੂ ਕੀ ਬਾਣੀ ਨੂੰ ਆਪ ਜੀਆਂ ਨਾਲ ਸਾਂਝਾ ਕਰਦੇ ਆ ਕਿ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੋਈਆਂ ਹੋਣੀਆਂ। ਆਓ ਆਨੰਦ ਸਾਹਿਬ ਦੀ ਬਾਣੀ ਦਾ ਪਾਠ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਪਿਆਰ ਅਦਬ ਸਦ ਫਤਿਹ ਗਜਾਓ। ਆਖੋ ਜੀ waheguru ਜੀ ਕਾ khalsa, waheguru ਜੀ ਕੀ ਫਤਿਹ। ਧੰਨ waheguru ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।